ਲਓ ਜੀ, ਭਾਜਪਾ ਉਮੀਦਵਾਰ ਦੀ ਸਿੱਧੀ ਕਿਸਾਨਾਂ ਨੂੰ ਚੇਤਾਵਨੀ, ਕਿਹਾ ਅਸੀਂ ਡਰਦੇ ਨਹੀਂ। ਇਹ ਕਹਿਣਾ ਹੈ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕੀ ਦਾ।
ਭਜਾਏ ਹੈ ਸਾਡੀ ਰੈਲੀ ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਗਿਆ ਤੇ ਉਹਨੂੰ ਟੰਗਿਆ।
ਇੱਕ ਵਾਰੀ ਨਹੀਂ, ਵਾਰੀ-ਵਾਰੀ ਮੋਦੀ ਜੀ ਨੇ ਦਿਖਾਇਆ ਕਿ ਘਰ 'ਚ ਘੁਸ ਕੇ ਮਾਰਿਆ। ਇਸ ਲਈ ਕਿਸੇ ਨੂੰ ਭਾਰਤ ਦੇ ਉੱਤੇ, ਮੋਦੀ ਜੀ ਤੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਲਓ ਜੀ, ਭਾਜਪਾ ਉਮੀਦਵਾਰ ਦੀ ਸਿੱਧੀ ਕਿਸਾਨਾਂ ਨੂੰ ਚੇਤਾਵਨੀ, ਕਿਹਾ ਅਸੀਂ ਡਰਦੇ ਨਹੀਂ। ਇਹ ਕਹਿਣਾ ਹੈ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕੀ ਦਾ। ਉਹਨਾਂ ਨੇ ਵਿਰੋਧ ਕਰਨ ਵਾਲੇ ਕਿਸਾਨਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਸੀਂ ਡਰਦੇ ਨਹੀਂ। ਉਹਨਾਂ ਕਿਹਾ ਕਿ ਜਿਹੜਾ ਖੰਗਿਆ ਉਹ ਟੰਗਿਆ, ਜਿਵੇਂ ਕਾਉਂਕੇ ਕਲਾਂ ਤੋਂ ਕਿਸਾਨ ਭਜਾਏ ਨੇ। ਭਾਜਪਾ ਉਮੀਦਵਾਰ ਨੇ ਕਿਸਾਨਾਂ ਦੇ ਵਿਰੋਧ ਦਾ ਜਵਾਬ ਦਿੰਦੇ ਹੋਏ ਹੋਰ ਕਿਹਾ ਕਿ ਬਿੱਟੂ ਨੇ ਤਾਂ ਕਿਸਾਨਾਂ ਨੂੰ ਕੁਝ ਕਰਿਆ ਹੀ ਨਹੀਂ, ਅਸੀਂ ਨਹੀਂ ਡਰਦੇ, ਅਸੀਂ ਕਾਉਂਕੇ ਕਲਾਂ ਤੋਂ ਕਿਸਾਨ ਭਜਾਏ ਨੇ। ਤੁਸੀਂ ਉਹਨਾਂ ਦੇ ਆਪ ਹੀ ਮੂੰਹੋਂ ਸੁਣ ਲਓ ਚੇਤਾਵਨੀ।
ਉਹ ਪਾਰਟੀ ਨੂੰ ਬਹੁਤ ਵੱਡਾ ਗੇਨ ਹੋਏਗਾ। ਪਾਰਟੀ ਜਿਹੜੀ ਇਸ ਟਾਈਮ ਪੂਰੇ ਦੇਸ਼ ਦੇ ਵਿੱਚ ਨਰਿੰਦਰ ਭਾਈ ਮੋਦੀ ਨੂੰ ਸੁਣਨ ਵਾਸਤੇ ਵੀ ਤੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣ ਵਾਸਤੇ ਉਤਾਵਲੇ ਹੋਏ ਨੇ, ਤਾਂ ਜੋ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਦੁਬਾਰਾ ਸਰਕਾਰ ਆਵੇ ਤੇ ਪੰਜਾਬ ਨੂੰ ਵੀ ਖੁਸ਼ਹਾਲ ਬਣਾਵੇ।
ਜਦੋਂ ਵੀ ਨਰਿੰਦਰ ਮੋਦੀ ਦਾ ਪੰਜਾਬ ਦੇ ਦੌਰੇ ਦੀ ਗੱਲ ਹੁੰਦੀ ਆ ਤਾਂ ਨਾਲ ਹੀ ਵਿਰੋਧ ਦੀ ਗੱਲ ਸ਼ੁਰੂ ਹੋ ਜਾਂਦੀ ਆ। ਹੁਣ ਕਿਸਾਨ ਕਹਿ ਰਹੇ ਨੇ ਕਿ ਅਸੀਂ ਵਿਰੋਧ ਕਰਾਂਗੇ। ਇੱਕ ਗੁਰਪਤਵੰਤ ਪੰਨੂ ਕਹਿ ਰਿਹਾ ਕਿ ਬੁਲਡੋਜ਼ਰ ਟਰੈਕਟਰ ਲਾ ਕੇ ਵਿਰੋਧ ਕਰੋ, ਮੈਂ ਇੱਕ ਲੱਖ ਡਾਲਰ ਇਨਾਮ ਦਊਂਗਾ ਜੀ। ਤੁਸੀਂ ਕੀ ਕਹੋਗੇ?
ਇਹ ਉਹ ਬਾਂਦਰ ਜੇ ਮੂੰਹ ਵਾਲੇ ਦੀ ਗੱਲਾਂ ਕਰੀ ਜਾਂਦੇ ਤੁਸੀਂ, ਨਾ ਉਹਦੀ ਸ਼ਕਲ ਨਾ ਸੂਰਤ, ਨਾ ਉਹਦੇ ਕੋਲ ਬੁਲਡੋਜ਼ਰ, ਨਾ ਕੋਈ ਗੱਲ। ਉਹ ਬਾਹਰ ਬੈਠ ਕੇ ਵਿਦੇਸ਼ 'ਚ ਇਹ ਧਮਕੀ ਮਾਰ ਸਕਦਾ। ਜਦੋਂ ਮੈਂ ਦਮ ਹੈ ਨਾ, ਉਹ ਥੱਲੇ ਆਵੇ, ਆ ਕੇ ਗੱਲ ਕਰੇ, ਲੈ ਤਾਂ ਅੱਗੇ ਸਾਡੇ ਜਿਹੜਾ ਬੁਲਡੋਜ਼ਰ ਚਲਾ ਚਲਾਵੇ।
ਤੇ ਇੱਕ ਵਾਰ ਇਹ ਵੀ ਧਮਕੀ ਦਿੱਤੀ ਹੈ ਕਿ ਮੈਂ ਜਿਹੜੇ ਰਵਨੀਤ ਬਿੱਟੂ, ਹੰਸਰਾਜ ਜਾਂ ਕੋਈ ਹੋਰ ਕਿਸਾਨਾਂ ਦੇ ਵਿਰੋਧ 'ਚ ਗੱਲ ਕਰਦੇ ਨੇ, ਉਹਨਾਂ ਨੂੰ ਜਾਨੋਂ ਮਰਵਾਵਾਂਗੇ ਕਹਿੰਦਾ।
ਮੇਰੀ ਇੱਕ ਬੇਨਤੀ ਸੁਣੋ, ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅੱਜ ਤੱਕ ਕਾਉਂਕੇ ਕਲਾਂ 'ਚ ਕਿਸਾਨ ਭਜਾਏ ਹੈ, ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਗਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ। ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ ਪੰਜਾਬ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਨੂੰ।
ਤੇ ਇੱਕ ਜਿਹੜਾ ਆਪਣੇ ਮਾਛੀਵਾੜਾ ਸਾਹਿਬ, ਜਿਹੜਾ ਸਮਰਾਲਾ ਹਲਕੇ ਦਾ ਏਰੀਆ ਵਾ, ਉੱਥੇ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਾਂਗਰਸੀਆਂ ਵੱਲੋਂ ਸ਼ਰਾਬ ਵੰਡ ਕੇ ਵੋਟਰਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ।
ਦਿਹਾੜੀ ਤੇ ਸੱਦੇ ਵੀ ਜਾ ਰਹੇ ਨੇ।
ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਉਹ ਕਾਂਗਰਸ ਦੀ ਸਰਕਾਰ ਦੀ ਪੁਰਾਣੀ ਦਾਰੂ ਹੈ। ਉਹੀ ਦਾਰੂ ਅਸੀਂ ਚੋਣ ਕਮਿਸ਼ਨ ਨੂੰ, ਮੈਂ ਮਾਨਯੋਗ ਸਾਡੇ ਰਾਜੂ ਜੀ ਹੈਗੇ ਆ, ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ, ਅਸੀਂ ਚੋਣ ਕਮਿਸ਼ਨ ਕੋਲ ਇਹਦੀ ਸ਼ਿਕਾਇਤ ਕਰ ਰਹੇ ਹਾਂ। ਆ ਮੇਰੇ ਕੋਲ ਵੀਡੀਓ ਵੀ ਆ ਗਈ ਹੈ, ਦਾਰੂ ਵੰਡੀ ਜਾ ਰਹੀ ਹੈ ਔਰ ਪਿੱਛੇ ਦੜਬੇ ਦੇ ਵਿੱਚ ਵੀ ਇਹ ਦਾਰੂ ਵੰਡੀ ਗਈ, ਜਿਹਦੇ ਨਾਲ ਪੱਚੀ ਪਰਿਵਾਰ ਉਜੜੇ। ਇਹ ਦਾਰੂ ਵੰਡਣ ਦਾ ਜਿਹੜੀ ਇਹ ਭਗਤ ਦੀ ਲੋਕ ਹੁੰਦੇ ਨਾ, ਦਾਰੂਆਂ ਵੰਡ ਕੇ, ਦਾਰੂਆਂ ਪਿਲਾ ਕੇ ਇਹਦਾ ਜਿਹੜੇ ਮਰਦੇ ਆ, ਉਹ ਸਾਡੇ ਗਰੀਬ ਮਰਦੇ ਆ। ਅਸੀਂ ਤਾਂ ਗਰੀਬਾਂ ਨੂੰ ਹੀ ਬੇਨਤੀ ਕਰਾਂਗੇ, ਇਹ ਚੋਣ ਪ੍ਰਕਿਰਿਆ ਸ਼ੁਰੂ ਹੋਈ ਵੀ ਹੈ, ਇਹਦੇ 'ਚ ਕਿਸੇ ਵੀ ਉਮੀਦਵਾਰ ਤੋਂ ਦਾਰੂ ਨਾ ਲਓ, ਨਾ ਪੀਓ, ਨਹੀਂ ਤਾਂ ਤੁਸੀਂ ਆਪਣੇ ਪਰਿਵਾਰਾਂ ਤੋਂ ਹੱਥ ਧੋ ਬੈਠੋਗੇ। ਤਾਂ ਹੀ ਤਾਂ ਅਸੀਂ ਖੜੇ ਹਾਂ। ਤੁਹਾਡੀ ਵੋਟ ਨਹੀਂ ਹੈਗੀ, ਤੁਸੀਂ ਵੋਟਾਂ ਨਹੀਂ ਪਾਉਣੀਆਂ। ਤੁਸੀਂ ਸਾਰੇ ਨੇ ਗੇਜਾ ਰਾਮ ਵਾਲਮੀਕੀ ਨੂੰ ਵੋਟ ਪਾਉਣੀ ਹੈ। ਸਾਰੇ ਨੇ ਮੈਨੂੰ ਖੜਾਇਆ, ਮੈਂ ਖੜਿਆ। ਮੈਂ ਹਮੇਸ਼ਾ ਹੀ ਗਰੀਬ ਤੇ ਗਊ ਦੀ ਮਦਦ ਕਰੀ ਹੈ।
ਆਪਣੇ ਹਲਕੇ 'ਚ ਵੀ ਕੋਈ ਵੱਡੀ ਰੈਲੀ ਆਉਣ ਵਾਲੇ ਦਿਨਾਂ 'ਚ ਹੋਊਗੀ ਜੀ?
ਦੇਖੋ, ਇਹ ਤਾਂ ਪਾਰਟੀ ਦੇ ਸਾਡੇ ਆਲ ਇੰਡੀਆ ਦੇ, ਪੰਜਾਬ ਦੇ ਜਿਹੜੇ ਨੇਤਾਗਣ ਹੈ, ਉਹੀ ਦੱਸਣਗੇ।
ਦੇਖੋ, ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਕੋਈ ਨਰਿੰਦਰ ਵਰ- ਮੋਦੀ ਵਰਗਾ ਸ਼ੇਰ ਡਰਨ ਨਹੀਂ ਵਾਲਾ ਹੈ। ਔਰ ਇਹ ਉਹ ਪਾਰਟੀ ਹੈ ਜਿਹੜੀ ਰਾਸ਼ਟਰ ਦੇ ਹਿੱਤ ਦੇ ਵਿੱਚ ਜਿਹੜੇ ਦੇਸ਼ ਦਰੋਹੀਆਂ ਨੂੰ, ਜਿਹੜੇ ਭਾਰਤ ਦੇ ਦੁਸ਼ਮਣਾਂ ਨੂੰ ਉਹਨਾਂ ਦੇ ਘਰ 'ਚ ਘੁਸ ਕੇ ਤੇ ਆਪਣਾ ਉਹਨਾਂ ਨੂੰ ਸਜ਼ਾ ਦਿਲਵਾਉਂਦੀ ਹੈ, ਉਹਨਾਂ ਦਾ ਪੂਰਾ ਬੇੜਾ ਗਰਕ ਕਰਦੀ ਹੈ। ਔਰ ਇੱਕ ਵਾਰੀ ਨਹੀਂ, ਵਾਰੀ-ਵਾਰੀ ਮੋਦੀ ਜੀ ਨੇ ਦਿਖਾਇਆ ਕਿ ਘਰ 'ਚ ਘੁਸ ਕੇ ਮਾਰਿਆ। ਇਸ ਲਈ ਕਿਸੇ ਨੂੰ ਭਾਰਤ ਦੇ ਉੱਤੇ, ਮੋਦੀ ਜੀ ਤੇ, ਭਾਰਤੀ ਜਨਤਾ ਪਾਰਟੀ ਤੇ, ਸਾਡੀ ਕੈਂਡੀਡੇਟ ਤੇ ਕਿਸੇ ਤਰੀਕੇ ਦਾ ਕਿਸੇ ਐਸਾ ਕੋਈ ਡਰ ਜਾਂ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨ ਦੀ ਜ਼ਰੂਰਤ, ਕੋਈ ਧਮਕੀ ਦੇਣ ਦੀ ਜ਼ਰੂਰਤ ਨਹੀਂ ਹੈ। ਔਰ ਪੰਜਾਬ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ ਹੈ, ਪੰਜਾਬ ਪੰਜਾਬੀਆਂ ਦਾ। ਅਸੀਂ ਸਾਰੇ ਪੰਜਾਬੀ ਹਾਂ, ਸਾਨੂੰ ਪੂਰਾ ਹੱਕ ਹੈ ਕਿ ਪੰਜਾਬ ਦੇ ਹਿੱਤ ਲਈ, ਪੰਜਾਬ ਦੀ ਡਿਵੈਲਪਮੈਂਟ ਲਈ, ਪੰਜਾਬ ਦੇ ਵਿਕਾਸ ਲਈ ਭਾਰਤੀ ਜਨਤਾ ਪਾਰਟੀ ਨੂੰ ਅਪੀਲ ਕਰਕੇ ਲੋਕਾਂ ਦਾ ਮਨ ਔਰ ਵਿਸ਼ਵਾਸ ਜਿੱਤ ਕੇ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣਾ, ਇਹ ਸਾਡਾ ਹੱਕ ਹੈ, ਕਿਉਂਕਿ ਪੰਜਾਬ ਦੀ ਬੀਜੇਪੀ ਇੱਕ ਜ਼ਰੂਰਤ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਵੱਡੀ ਰੈਲੀ ਆਉਣ ਵਾਲੇ ਦਿਨਾਂ 'ਚ ਹੋਰ ਪਲਾਨਿੰਗ ਹੈ ਤੁਹਾਡੀ ਵੀ?
ਦੇਖੋ, ਸਾਰੇ ਹੀ ਸਾਡੇ ਬੀਜੇਪੀ ਦੇ ਵੱਡੇ ਨੇਤਾ, ਭਾਵੇਂ ਮੋਦੀ ਜੀ ਹੋਣ, ਭਾਵੇਂ ਆਪਣੇ ਅਮਿਤ ਸ਼ਾਹ ਜੀ ਹੋਣ, ਯੋਗੀ ਜੀ ਹੋਣ, ਸਾਰੇ ਹੀ ਕੰਪੇਨ 'ਚ ਲੱਗੇ ਹੋਏ ਨੇ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਮੋਦੀ ਜੀ ਦਾ ਮਨ ਹਮੇਸ਼ਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਇਹ ਜਿਹੜਾ ਸਥਾਨ ਹੈ ਔਰ ਸਾਹਿਬਜ਼ਾਦਿਆਂ ਨੇ ਜਿਹੜੇ ਇੱਥੇ ਸ਼ਹਾਦਤ ਦਿੱਤੀ ਹੈ, ਉਹਦੇ ਲਈ ਉਹ ਹਮੇਸ਼ਾ ਇੱਥੇ ਮੱਥਾ ਟੇਕਦੇ ਰਹਿੰਦੇ ਨੇ। ਭਾਵੇਂ ਉਹ ਦੂਰ ਹੋਣ ਤਾਂ ਵੀ ਉਹਨਾਂ ਦਾ ਦਿਲ ਔਰ ਮ- ਜਿਹੜਾ ਦਿਮਾਗ ਔਰ ਸ਼ਰਧਾ ਇੱਥੇ ਰਹਿੰਦੀ ਹੈ, ਔਰ ਇਸ ਲਈ ਮੈਨੂੰ ਪੱਕਾ ਯਕੀਨ ਹੈ ਕਿ ਉਹ ਹਰ ਹਾਲ ਦੇ ਵਿੱਚ ਫਤਿਹਗੜ੍ਹ ਸਾਹਿਬ ਨੂੰ ਵੀ ਆਪਣਾ ਇੱਥੇ ਆ ਕੇ ਮੱਥਾ ਟੇਕਣਗੇ।
ਜਿਸ ਤਰ੍ਹਾਂ ਤੁਸੀਂ ਵੀ ਰਿਟਾਇਰਡ ਆਈਏਐਸ ਹੋ ਤੇ ਕਾਂਗਰਸ ਵੱਲੋਂ ਵੀ ਰਿਟਾਇਰਡ ਆਈਏਐਸ ਨੇ ਜਿਹੜੇ ਕਿ ਐਮਪੀ ਰਹਿ ਚੁੱਕੇ ਨੇ, ਉਹਨਾਂ ਦੀ ਪੰਜ ਸਾਲ ਦੀ ਵਰਕਿੰਗ ਨੂੰ ਕਿਸ ਤਰ੍ਹਾਂ ਦੀ?
ਦੇਖੋ, ਇਹ ਕੋਈ ਆਈਏਐਸ ਵਰਸਸ ਆਈਏਐਸ ਨਹੀਂ ਹੈ, ਇਹ ਬੀਜੇਪੀ ਵਰਸਸ ਕਾਂਗਰਸ ਹੈ। ਔਰ ਜਿਹੜੇ ਐਮਪੀ ਇੱਥੋਂ ਰਹਿ ਚੁੱਕੇ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ, ਉਹ ਬਿਲਕੁਲ ਅਸਫਲ ਰਹੇ ਨੇ ਔਰ ਬਿਲਕੁਲ ਉਹ ਕੋਈ ਕੰਮ ਨਹੀਂ ਕਰਵਾ ਸਕੇ। ਅਸੀਂ ਆਪਣੀ ਪੂਰੀ ਇੱਕ ਬੁਕਲੇਟ ਰਿਲੀਜ਼ ਕੀਤੀ ਹੈ ਕਿ ਕੀ ਕੀ ਕੰਮ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈ, ਔਰ ਲੋਕਾਂ ਨੂੰ ਬਿਲਕੁਲ ਕਾਂਗਰਸ ਐਮਪੀ ਬੇਵਕੂਫ ਨਾ ਸਮਝਣ, ਉਹਨਾਂ ਨੂੰ ਬੁੱਧੂ ਨਾ ਬਣਾਉਣ, ਕਿਉਂਕਿ ਜੇ ਤੁਹਾਡੀ ਉੱਥੇ ਸਰਕਾਰ ਹੀ ਨਹੀਂ ਹੈ ਤਾਂ ਤੁਸੀਂ ਕਿੱਦਾਂ ਕੰਮ ਕਰਵਾ ਕੇ ਦੱਸ ਰਹੇ ਹੋ ਕਿ ਜੀ ਮੈਂ ਇਹ ਕੰਮ ਕਰਵਾਏ ਨੇ? ਜਿੰਨੇ ਕੰਮ ਸੈਂਟਰ ਵੱਲੋਂ ਹੋਏ ਨੇ, ਉਹ ਮੋਦੀ ਜੀ ਨੇ ਆਪਣੇ ਇੱਥੇ ਸਾਹਿਬਜ਼ਾਦਿਆਂ ਦੀ ਆਪਣੀ ਜਿਹੜੀ ਉਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਔਰ ਸਤਿਕਾਰ ਔਰ ਉਹਨਾਂ ਲਈ ਅ, ਇੱਕ ਰਿਸਪੈਕਟ ਹੈ, ਉਹਦੇ ਕਰਕੇ ਉਹਨਾਂ ਨੇ ਇਹ ਸਾਰਾ ਸੇਵਾਵਾਂ ਇੱਥੇ ਕੀਤੀਆਂ ਨੇ।
ਠੀਕ ਹੈ।